ਸਰ, ਕੀ ਨਾਮ ਹੈ?
ਮੇਰਾ ਨਾਮ ਬੋਬੀ ਜਿੰਦਲ ਹੈ ਜੀ, ਮੈਂ ਜਨਰਲ ਸੈਕਟਰੀ ਹਾਂ ਪੰਜਾਬ ਡਾਇਰ ਐਸੋਸੀਏਸ਼ਨ ਜੀ। ਪੋਲੂਸ਼ਨ ਕੰਟਰੋਲ ਬੋਰਡ ਤੇ ਮਿਊਨਿਸਪਲ ਕਾਰਪੋਰੇਸ਼ਨ ਦੁਆਰਾ ਆ ਜਿਹੜਾ ਦੋ ਦਿਨ ਡਾਈਂਗਾਂ ਬੰਦ ਕਰਾ ਕੇ ਬੁੱਢੇ ਨਾਲੇ ਦੀ ਸੈਂਪਲਿੰਗ ਹੋ ਰਹੀ ਹੈ, ਉਹ 'ਚ ਅਸੀਂ ਪੂਰੀ ਡਾਈਂਗ ਇੰਡਸਟਰੀ ਸਹਿਯੋਗ ਕਰ ਰਹੇ ਹਾਂ ਜੀ। ਤੇ ਜਿਹੜੀ ਆ ਸੈਂਪਲਿੰਗ ਚੱਲ ਰਹੀ ਹੈ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਚੈੱਕ ਕਰ ਰਹੇ ਹਾਂ। ਇਹ ਜਿਹੜਾ ਅੱਜ ਸੈਂਪਲ ਲਿੱਤਾ ਜਾ ਰਿਹਾ, ਦੂਸਰਾ ਸੈਂਪਲ ਹੈ ਜੀ ਇਹ। ਪਹਿਲਾ ਸੈਂਪਲ ਅਸੀਂ ਲਿੱਤਾ ਹੈ ਆਪਣਾ ਖਸ ਖਾਸੀ ਕਲਾਂ, ਦੂਸਰਾ ਇਹ ਆਪਣੇ ਬੱਸਾਂ ਦੇ ਜਿੱਥੇ ਬੱਸਾਂ ਖੜ੍ਹੀਆਂ ਤਾਜਪੁਰ ਰੋਡ, ਉਹਦੇ ਬਿਲਕੁਲ ਸਾਹਮਣੇ, ਸੀਟੀਪੀ ਤੋਂ ਪਹਿਲਾਂ, ਸੀਟੀਪੀ ਦੇ ਐਸਟੀਪੀ ਦੇ ਪੁਆਇੰਟ ਤੋਂ ਪਹਿਲਾਂ ਬੁੱਢੇ ਨਾਲੇ ਤੇ ਅਸੀਂ ਇਹ ਪਾਣੀ ਦਾ ਸੈਂਪਲ ਲੈ ਰਹੇ ਹਾਂ ਤੇ ਅਸੀਂ ਉਹ 'ਚ ਸਹਿਯੋਗ ਕਰ ਰਹੇ ਹਾਂ।
ਖਾਸੀ ਕਲਾਂ।
ਠੀਕ ਹੈ ਤੇ ਸਰ, ਹੁਣ ਕਿੰਨੇ ਦਿਨਾਂ ਤੋਂ ਜਿਹੜਾ ਦੱਸਿਆ ਜਾ ਰਿਹਾ ਵੀ ਡੈਂਗਾ ਜਿਹੜਾ ਬੰਦ ਕੀਤੀਆਂ ਹੋਈਆਂ?
ਡਾਈਂਗਾਂ ਅਸੀਂ ਕੱਲ੍ਹ ਤੋਂ ਬੰਦ ਕੀਤੀ ਹੈ ਜੀ।
ਅੱਛਾ ਜੀ, ਕਿੰਨੇ ਘੰਟਿਆਂ ਲਈ?
ਇਹ ਅਸੀਂ ਜੀ ਕੀਤੀਆਂ ਹੈਗੀਆਂ ਛੱਤੀ ਘੰਟੇ ਲਈ ਜੀ।
ਛੱਤੀ ਛੱਤੀ
ਅੱਜ ਸ਼ਾ ਰਾਤ ਨੂੰ ਚੱਲਣਗੀਆਂ ਜੀ ਅੱਠ ਵਜੇ।
ਅੱਛਾ ਜੀ, ਇਹ ਹੁਣ ਅੱਜ ਦੂਸਰੀ ਵਾਰ ਜਿਹੜੇ ਸੈਂਪਲ ਭਰਨ ਆਏ ਨੇ ਆਪਾਂ ਕਾਰਪੋਰੇਸ਼ਨ ਦੇ
ਹਾਂਜੀ, ਪਹਿਲਾਂ ਵੀ ਹੋ ਚੁੱਕੇ, ਅ, ਉਹ ਵੀ ਹੋਏ ਆ, ਹੁਣ ਬਾਅਦ ਚ ਦੁਬਾਰਾ ਫੇਰ ਭਰੇ ਜਾਣਗੇ ਜੀ।
ਇੱਧਰ ਕਰ। ਅੱਛਾ ਜੀ। ਸਰ, ਤੁਹਾਡਾ ਸ਼ੁਭ ਨਾਮ ਜੀ?
ਸੋ ਮੇਰਾ ਨਾਮ ਰਾਹੁਲ ਵਰਮਾ, ਮੈਂ ਫੋਕਲ ਪੁਆਇੰਟ ਜਿਹੜਾ ਸੀਟੀਪੀ ਹੈਗਾ ਉਹਦੇ ਡਾਇਰੈਕਟਰ ਹਾਂ।
ਜੀ।
ਤੇ ਅਸੀਂ ਕਿਉਂਕਿ ਹਰ ਵਾਰ ਜਿਹੜਾ ਇਲਜ਼ਾਮ ਆ ਡਾਈਂਗ ਇੰਡਸਟਰੀ 'ਤੇ ਆਉਂਦਾ ਵਾ, ਤੇ ਜਿਹੜੇ ਵੀ ਇਹਦੇ ਵਿੱਚ ਹੈਵੀ ਮੈਟਲ ਸਾਨੂੰ ਮਿਲਦੇ ਆ, ਉਹ ਕਿਹੜੀ ਇੰਡਸਟਰੀ ਤੋਂ ਮਿਲਦੇ ਆ?
ਜੀ ਜੀ
ਕਿਉਂਕਿ ਤੁਸੀਂ ਡਾਈਂਗ ਦਾ ਪਾਣੀ ਅਗਰ ਅਨਟਰੀਟਿਡ ਵੀ ਚੈੱਕ ਕਰ ਲਓ ਤਾਂ ਉਹਦੇ 'ਚ ਹੈਵੀ ਮੈਟਲ ਨਹੀਂ ਹੈਗੇ।
ਜੀ ਠੀਕ
ਅਸੀਂ ਬਿਨਾਂ ਟਰੀਟ ਕੀਤੇ ਹੋਏ ਪਾਣੀ ਨੂੰ ਵੀ ਟੈਸਟ ਕਰ ਲਓ। ਉਹ ਰੰਗ ਨੂੰ ਲੈ ਕੇ ਆਪਾਂ ਹਮੇਸ਼ਾ ਪਾਣੀ ਦੇ ਨੋਰਮਸ ਕਿ ਅੱਗੇ ਕੈਂਸਰ ਹੋ ਰਿਹਾ ਵਾ, ਉਹਨੂੰ ਆਪਾਂ ਸਿਰਫ ਰੰਗ ਦੇ ਨਾਲ ਕਰੀਏ ਕਿ ਇਹ ਰੰਗ ਕਾਲਾ ਵਾ ਤਾਂ ਇਹਦੇ ਕਰਕੇ ਹੋ ਰਿਹਾ ਵਾ।
ਹੂੰ। ਹਾਂਜੀ ਹਾਂਜੀ ਜੀ
ਬੇਸਿਕਲੀ ਹੈਵੀ ਮੈਟਲਸ ਨਾਲ ਹੁੰਦਾ ਵਾ ਕੈਂਸਰ ਜਿਹੜਾ ਹੈਗਾ। ਹੈਵੀ ਮੈਟਲਸ ਕਿਹੜੀ ਇੰਡਸਟਰੀ ਤੋਂ ਆ ਰਹੇ ਆ ਕਿ ਜਾਂ ਤੁਹਾਡੇ ਕਿਹੜੀ ਚੀਜ਼ ਨਾਲ ਤੁਹਾਡੇ 'ਚ ਹੈਵੀ ਮੈਟਲਸ ਆ ਰਹੇ ਆ, ਉਹ ਦੇਖਣ ਦੀ ਲੋੜ ਆ। ਡਾਈਂਗ ਦਾ ਇੰਡਸਟਰੀ ਦਾ ਤਾਂ ਸਾਡਾ ਇਹ ਦਾਅਵਾ ਇਹ ਹੈਗਾ ਕਿ ਅਗਰ ਤੁਸੀਂ ਅਨਟਰੀਟਿਡ ਪਾਣੀ ਵੀ ਦੇਖੋਗੇ ਤਾਂ ਉਹਦੇ 'ਚ ਹੈਵੀ ਮੈਟਲਸ ਨਹੀਂ ਹੋਣਗੇ।
ਹੂੰ
ਪਰ ਹੁਣ ਤਾਂ ਸੀਟੀਪੀਜ਼ ਲੱਗ ਗਏ ਆ, ਸੌ ਸੌ ਕਰੋੜ ਦੇ ਪਲਾਂਟ ਲੱਗ ਗਏ ਆ, ਤੇ ਉਸ ਤੋਂ ਬਾਅਦ ਵੀ ਜਿਹੜਾ ਨਾਮ ਆ ਡਾਈਂਗ ਇੰਡਸਟਰੀ 'ਤੇ ਲਾਇਆ ਜਾਵੇ।
ਹੂੰ
ਕੁਝ ਐਸੇ ਯੂਨਿਟ ਵੀ ਹੈਗੇ ਆ ਵਾਸ਼ਿੰਗ ਦੇ ਜਾਂ ਉਹਦੇ ਜਿਹੜੇ ਕਿ ਬਿਨਾਂ ਕੰਸੈਂਟ ਕੰਸੈਂਟ ਤੋਂ ਚੱਲਦੇ ਪਏ ਆ।
ਜੀ
ਉਹਨਾਂ ਦੇ ਉੱਪਰ ਪ੍ਰਸ਼ਾਸਨ ਧਿਆਨ ਦੇਵੇ ਕਿ ਜਿਹੜਾ ਜਿਹਨੂੰ ਅਸੀਂ ਕਾਲੀਆਂ ਭੇਡਾਂ ਕਹਿ ਦਿੰਦੇ ਹਾਂ, ਕਾਲੀਆਂ ਭੇਡਾਂ ਨੂੰ ਦੇਖਿਆ ਜਾਵੇ ਤੇ ਰਾਦਰ then ਕਿ ਜਿਹੜੇ ਯੂਨਿਟਸ ਨੇ ਸੌ ਸੌ ਕਰੋੜ ਰੁਪਈਆ ਲਾ ਕੇ ਪਲਾਂਟ ਲਾਏ ਆ, ਉਹਨਾਂ ਨੂੰ ਕੋਈ ਹਰਾਸ ਕੀਤਾ ਜਾਵੇ ਜਾਂ ਬਦਨਾਮ ਕੀਤਾ ਜਾਵੇ।
ਬਿਲਕੁਲ। ਹੂੰ
ਇਹਦੇ ਨਾਲ ਸਰ ਸ਼ਹਿਰ ਦਾ ਰੋਜ਼ਗਾਰ ਵੀ ਚੱਲਦਾ ਵਾ, ਸਾਡੇ ਸਾਡੇ ਵੀ ਬੱਚੇ ਇੱਥੇ ਹੀ ਰਹਿੰਦੇ ਆ, ਅਸੀਂ ਵੀ ਇੱਥੇ ਹੀ ਰਹਿਣਾ, ਤੇ ਅਗਰ ਇਹ ਚੀਜ਼ ਨਹੀਂ ਦੇਖਾਂਗੇ ਅਸੀਂ ਤਾਂ ਆਪਣੀ ਸਿਹਤ ਨਾਲ ਥੋੜ੍ਹਾ ਖਿਲਵਾੜ ਕਰਾਂਗੇ। ਅਸੀਂ ਇਸ ਲਈ ਅੱਜ ਸਾਰੇ ਜਣੇ ਇਕੱਠੇ ਹੋ ਕੇ ਕੀਤਾ ਵਾ ਕਿ ਹੁਣ ਪਾਣੀ ਦੇ ਨੋਰਮਸ।
ਸਰ, ਅ, ਅੱਜ ਤਾਜਪੁਰ ਰੋਡ ਜੇਲ੍ਹ ਦੇ ਕੋਲ ਬੁੱਢੇ ਨਾਲੇ ਤੇ ਆਏ ਹੋ, ਕੀ ਆਪਣਾ ਜਿਹੜਾ ਸੈਂਪਲ ਲੈਣ ਆਏ ਹੋ, ਕਿਸ ਵਿਸ਼ੇ ਦੇ ਵਿੱਚ?
ਇਹ ਜਿਹੜਾ ਬੁੱਢਾ ਦਰਿਆ ਨੂੰ ਸਾਫ਼ ਕਰਨ ਦਾ ਪ੍ਰੋਜੈਕਟ ਹੈ, ਇਹਦੇ ਅਸੀਂ ਪਰਸੋਂ ਸੈਂਪਲਿੰਗ ਲਈ ਸੀ ਬੁੱਢੇ ਦਰਿਆ, ਅਕ੍ਰੋਸ ਦਾ ਸਿਟੀ, ਬੁੱਢੇ ਦਰਿਆ ਦੇ ਬਾਰਾਂ ਪੁਆਇੰਟਸ ਤੋਂ, ਵੱਖ-ਵੱਖ ਬਾਰਾਂ ਪੁਆਇੰਟਸ ਤੋਂ ਸੈਂਪਲ ਲਏ ਸੀਗੇ। ਫਿਰ ਐਡਮਿਨਿਸਟ੍ਰੇਸ਼ਨ ਦੇ ਡੀਸੀ ਮੈਡਮ ਦੇ ਆਰਡਰ ਸੀਗੇ ਵੀ ਉਸ ਤੋਂ ਬਾਅਦ ਜਿਹੜੀ ਡਾਈਂਗ ਇੰਡਸਟਰੀ ਹੈ ਉਹ ਬੰਦ ਰਹੇਗੀ ਅਗਲੇ ਛੱਤੀ ਘੰਟਿਆਂ ਲਈ।
ਹੂੰ
ਅਤੇ ਹੁਣ ਅਸੀਂ ਅੱਜ ਫਿਰ ਦੁਬਾਰਾ ਵੀ ਉਸੇ ਬਾਰਾਂ ਸਾਈਟਸ ਤੋਂ ਜਿਹੜੇ ਪਰਸੋਂ ਸੈਂਪਲ ਲਏ ਸੀਗੇ, ਉਸੇ ਬਾਰਾਂ ਪੁਆਇੰਟਸ ਤੋਂ ਅੱਜ ਦੁਬਾਰਾ ਸੈਂਪਲਿੰਗ, ਫਿਰ ਰੀਸੈਂਪਲਿੰਗ ਹੋ ਰਹੀ ਹੈ, ਸੋ that ਵੀ ਜਿਹੜਾ ਫਰਕ ਹੈ ਉਹ ਦੇਖਿਆ ਜਾ ਸਕੇ ਵੀ ਸੈਂਪਲਸ ਦੇ ਵਿੱਚ, ਪੈਰਾਮੀਟਰਸ ਦੇ ਵਿੱਚ ਵੀ ਕਿੱਥੇ ਕੀ ਫਰਕ ਆ ਰਿਹਾ।
ਹੂੰ ਤੇ ਸਰ, ਜਿਹੜੇ ਤੁਸੀਂ ਦੱਸਦੇ ਹੋ ਬੀਤੇ ਦਿਨ ਜਿਹੜਾ ਆਪਣੇ ਇੱਕ ਦੋ ਦਿਨ ਪਹਿਲਾਂ ਵੀ ਤੁਸੀਂ ਜਿਹੜੇ ਸੈਂਪਲ ਲਏ, ਉਹਦੇ ਵਿੱਚ ਕੀ ਆਇਆ?
ਹਜੇ ਰਿਪੋਰਟਸ ਪੈਂਡਿੰਗ ਹੈ ਜੀ, ਉਹਦੀਆਂ ਰਿਪੋਰਟਸ ਨਹੀਂ ਆਈਆਂ ਹਜੇ।
ਜੀ।
ਪਰਸੋਂ ਹੀ ਸੈਂਪਲ ਲਏ ਸੀ। ਕੁਝ ਟੈਸਟ ਐਸੇ ਹੁੰਦੇ ਜਿਹੜੇ ਬਹੱਤਰ ਘੰਟੇ ਬਾਅਦ ਰਿਪੋਰਟਸ ਆਉਂਦੀਆਂ, ਕੁਛ ਅੜਤਾਲੀ ਬਾਅਦ ਆਉਂਦੀਆਂ। ਅਜੇ ਰਿਪੋਰਟਸ ਨਹੀਂ ਆਈਆਂ ਕਿਸੇ ਦੀਆਂ ਵੀ, ਜਦੋਂ ਆਈਆਂ ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤੀਆਂ ਜਾਣ।